ਸਤਿ ਸ਼੍ਰੀ ਅਕਾਲ ਜੀ। calgary ਸ਼ਹਿਰ ਵਿੱਚ ਹੀ ਨਹੀਂ, ਪੂਰੇ ਕੈਨੇਡਾ ਦੇ ਵਿੱਚ ਨਵੰਬਰ ਮਹੀਨੇ ਦੇ ਵਿੱਚ Blood Donation ਡਰਾਈਵ ਜਿਹੜੀ ਚਲਾਈ ਜਾਂਦੀ ਹੈ ਸਿੱਖ ਨੇਸ਼ਨ ਵੱਲੋਂ, ਇਹ ਕਿਉਂ ਚਲਾਈ ਜਾਂਦੀ ਹੈ, ਕਿੰਨੇ ਸਾਲਾਂ ਤੋਂ ਚਲਾਈ ਜਾਂਦੀ ਹੈ ਤੇ ਇਹਦੇ ਨਾਲ ਅਸੀਂ ਕੀ ਅਚੀਵ ਕਰਨਾ ਚਾਹੁੰਦੇ ਹਾਂ, ਇਹਦੀ ਬੈਕਗ੍ਰਾਉਂਡ ਤੇ ਹੋਰ ਸਾਰੀਆਂ ਗੱਲਾਂ ਲਈ ਸਾਡੇ ਸਟੂਡੀਓ ਵਿੱਚ ਮੌਜੂਦ ਨੇ ਸਰਦਾਰ ਬਲਵਿੰਦਰ ਸਿੰਘ ਕਾਹਲੋਂ ਹੋਣੀ, ਜੋ ਇਸ ਡਰਾਈਵ ਨਾਲ ਬਹੁਤ ਸਾਲਾਂ ਤੋਂ ਜੁੜੇ ਹੋਏ ਨੇ, ਹੋਰ ਵੀ ਸੰਸਥਾਵਾਂ ਨਾਲ ਜੁੜੇ ਹੋਏ ਨੇ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਕਾਹਲੋਂ ਸਾਹਿਬ ਜੀ ਆਇਆਂ ਜੀ, ਸਤਿ ਸ਼੍ਰੀ ਅਕਾਲ ਜੀ।
ਅ, ਕੁਲਦੀਪ ਜੀ, ਸਤਿ ਸ੍ਰੀ ਅਕਾਲ ਤੇ thank you ਤੁਹਾਡਾ, ਸਾਨੂੰ ਅੱਜ ਸਮਾਂ ਦਿੱਤਾ ਤਾਂ ਕਿ ਅਸੀਂ ਆਪਣੇ ਅ, ਸਿੱਖ ਨੇਸ਼ਨ Blood Donation ਬਾਰੇ ਕੁਝ ਜਿਹੜੀ ਜਾਣਕਾਰੀ ਆ ਉਹ ਦਰਸ਼ਕਾਂ ਨਾਲ ਸਾਂਝੀ ਕਰ ਸਕੀਏ।
ਕਾਹਲੋਂ ਸਾਹਿਬ, ਇਸ ਤੋਂ ਪਹਿਲਾਂ ਕਿ ਇਹਦੇ ਬਾਰੇ ਅਸੀਂ ਗੱਲ ਕਰੀਏ, ਸਿੱਖ ਨੇਸ਼ਨ ਜਿਹੜਾ Blood Donation ਦੀ ਡਰਾਈਵ ਹੈ ਜੀ ਚਲਾਉਂਦੇ ਹਾਂ ਅਸੀਂ ਨਵੰਬਰ ਦੇ ਵਿੱਚ, ਇਹਦੇ ਬਾਰੇ ਗੱਲ ਕਰੀਏ ਥੋੜ੍ਹੀ ਆਪਣੀ ਬੈਕਗ੍ਰਾਉਂਡ ਬਾਰੇ ਤੇ ਇਹਦੀ ਜਿਹੜੀ ਬੈਕਗ੍ਰਾਉਂਡ ਹੈ ਉਹਦੇ ਬਾਰੇ ਦੱਸੋ।
ਕੁਲਦੀਪ ਜੀ, ਜਦੋਂ ਉੱਨੀ ਸੌ ਚੁਰਾਸੀ ਦੇ ਵਿੱਚ ਦਿੱਲੀ ਤੇ ਹੋਰ ਸ਼ਹਿਰਾਂ ਦੇ ਵਿੱਚ ਸਿੱਖਾਂ ਦੀ ਨਸਲਕੁਸ਼ੀ ਕੀਤੀ ਗਈ ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ, ਔਰ ਉਹ ਇੱਕ ਬਹੁਤ ਵੱਡੀ ਗਿਣਤੀ ਦੇ ਵਿੱਚ, ਮਤਲਬ ਕਿ ਸਿਰਫ ਉਹਨਾਂ ਨੂੰ ਮਾਰਨ ਦਾ ਕਾਰਨ ਇਹੀ ਸੀ ਵੀ ਉਹ ਸਿੱਖ ਸੀਗੇ।
ਹੂੰ ਹੂੰ
ਬੇਗੁਨਾਹ ਲੋਕਾਂ ਦਾ ਕਤਲੇਆਮ ਕੀਤਾ ਗਿਆ, ਔਰਤਾਂ ਤੇ ਬੱਚਿਆਂ ਦੇ ਰੇਪ ਕੀਤੇ ਗਏ ਔਰ ਜੋ ਸਿੱਖਾਂ ਦੀਆਂ ਪ੍ਰਾਪਰਟੀਆਂ ਸੀਗੀਆਂ ਜਾਂ ਬਿਜ਼ਨਸ ਸੀਗੇ, ਉਹਨਾਂ ਨੂੰ ਅੱਗ ਲਾਈ ਗਈ।
ਹੂੰ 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 ਬਿਲਕੁਲ।
ਸੋ ਤਕਰੀਬਨ ਇਕਤਾਲੀ ਸਾਲ ਹੋ ਚੱਲੇ ਆ ਜੋ ਸਮੇਂ ਨੂੰ, ਕੱਲ੍ਹ ਨੂੰ ਇਕਤਾਲੀ ਸਾਲ ਤੱਕ ਇਨਸਾਫ ਦੀ ਉਡੀਕ ਦੇ ਵਿੱਚ ਵੇਟ ਕਰਦੇ ਕਰਦੇ ਉਹ ਲੋਕ ਤਾਂ ਬਹੁਤ ਰਹੇ ਇਹੋ ਜਿਹੇ ਜਿਹੜੇ ਅੱਖਾਂ ਵੀ ਮੀਟ ਗਏ ਉਹਨਾਂ ਦੇ ਪਰਿਵਾਰਾਂ ਦੇ ਮੈਂਬਰ।
ਹੂੰ ਹੂੰ
ਸੋ ਪਰ ਇਨਸਾਫ ਕਿਤੇ ਨਹੀਂ ਮਿਲਿਆ।
ਹੂੰ
ਤੇ ਉਹਦੇ ਵਾਸਤੇ ਜਿਹੜਾ ਜੀ ਮਤਲਬ ਕਿ ਇਹ ਸਿੱਖਾਂ ਇੱਕ ਮੂਵਮੈਂਟ ਚਲਾਈ ਗਈ ਸੀ ਵੀ ਵੀ ਬਲੀਵ, ਸਿੱਖੀਜ਼ਮ ਦੀ ਜਦੋਂ ਗੱਲ ਕਰਦੇ ਆ ਵੀ Sikhism believe in giving life, not taking life.
Right.
ਵੀ ਜੋ ਕਿਤੇ ਵੀ ਕਿਸੇ ਦੁਨੀਆ ਦੇ ਵਿੱਚ ਬੇਗੁਨਾਹ ਇਨਸਾਨ ਦਾ ਜਿਹੜਾ ਵਾ ਉਹ ਕਤਲੇਆਮ ਨਹੀਂ ਹੋਣਾ ਚਾਹੀਦਾ।
ਹੂੰ
ਸੋ ਉਦੋਂ ਇਹ ਸਿੱਖ ਨੇਸ਼ਨ ਵੱਲੋਂ ਅੱਜ ਤਕਰੀਬਨ ਸਤਾਈਵਾਂ ਸਾਲ ਹੈ ਜੀ, ਹੁਣ ਸਤਾਈਵਾਂ ਵਰ੍ਹਾ ਜਦੋਂ ਅੱਜ ਇਹ ਇਹ ਮੁਹਿੰਮ ਚੱਲ ਰਹੀ ਹੈ ਜੀ, ਤੇ ਦਿੱਲੀ ਆਪਣੇ ਕੈਨੇਡਾ ਦੇ ਬਹੁਤ ਸ਼ਹਿਰਾਂ ਵਿੱਚ ਹੋ ਰਹੀ ਆ, ਤਕਰੀਬਨ ਬੱਤੀ ਸਟੇਸ਼ਨ ਹੈ ਜਿੱਥੇ ਇਹ ਚੱਲ ਰਹੀ ਆ, ਅਮਰੀਕਾ ਦੇ ਵਿੱਚ, ਇੰਗਲੈਂਡ ਦੇ ਵਿੱਚ। ਔਰ ਇਹ ਸਮਰਪਿਤ ਹੈ ਜੀ ਉਹਨਾਂ ਮ- ਅਹ ਪੀੜਤ ਲੋਕਾਂ ਨੂੰ ਜਿਨ੍ਹਾਂ ਨੂੰ ਅੱਜ ਤੱਕ ਇਨਸਾਫ ਨਹੀਂ ਮਿਲਿਆ।
ਸੋ ਇਹ ਜਿਹੜੀ ਸਿੱਖ ਨੇਸ਼ਨ ਵੱਲੋਂ ਚਲਾਈ ਜਾਂਦੀ ਹੈ ਜੀ, ਜਿਵੇਂ ਤੁਸੀਂ ਦੱਸਿਆ, ਸਟਾਰਟਿੰਗ ਇਹਦੀ ਕੈਨੇਡਾ ਦੇ ਵਿੱਚੋਂ ਹੀ ਹੋਈ ਹੈ ਜਾਂ ਹੋਰ ਹੋਰਨਾਂ ਕੰਟਰੀਜ਼ ਦੇ ਵਿੱਚ?
ਹਾਂਜੀ, ਕੈਨੇ- ਕੈਨੇਡਾ 'ਚੋਂ।
ਯੂ ਐਸ ਏ ਦਾ ਤੁਸੀਂ ਦੱਸਿਆ।
ਹਾਂਜੀ, ਕੈਨੇਡਾ 'ਚੋਂ ਸ਼ੁਰੂ ਹੋਈ ਤੇ ਹੁਣ ਹੋਰ ਸ਼ਹਿਰਾਂ ਦੇ ਵਿੱਚ ਵੀ ਇਹ ਨਵੰਬਰ ਦੇ ਵਿੱਚ ਜਿਹੜੀ ਹੈ ਜੀ ਇਹ ਕੀਤੀ ਜਾਂਦੀ ਹੈ।
ਅੱਛਾ ਜੀ। ਸੋ ਇੱਕ ਤਾਂ ਇਹ ਹੈ ਕਿ ਜਿਹੜੀ ਡੋਨੇਸ਼ਨ ਡਰਾਈਵ ਹੈ ਜੀ, ਇਹਦੇ ਹਰ ਇੱਕ ਲਈ ਓਪਨ ਹੈ ਜਾਂ ਕਿਵੇਂ ਹੈ, ਜਾਂ ਇਕੱਲੇ ਸਿੱਖਾਂ ਨੇ ਖੂਨਦਾਨ ਕਰਨਾ ਹੈ ਜਾਂ ਕੀ ਕਰਨਾ, ਥੋੜ੍ਹਾ ਜਿਹਾ ਦੱਸੋ।
ਜਿਹੜਾ ਮੈਸੇਜ ਹੈ ਜੀ, ਮਤਲਬ ਕਿ ਜਦੋਂ ਆਪਾਂ ਸਿੱਖਇਜ਼ਮ ਦੀ ਗੱਲ ਕਰਦੇ ਹਾਂ ਤੇ ਸਿੱਖਇਜ਼ਮ ਇੱਕ ਇਨਸਾਨੀਅਤ ਦੀ ਗੱਲ ਕਰਦਾ ਜੀ।
ਹੂੰ ਹੂੰ
ਤੇ ਇਨਸਾਨੀਅਤ ਵਿੱਚ ਵੀ ਜੇ ਆਪਾਂ ਜੇ ਆਪਾਂ ਹਰਿਮੰਦਰ ਸਾਹਿਬ ਦੀ ਵੀ ਗੱਲ ਕਰੀਏ ਤੇ ਜੋ ਸਾਡੇ ਗੁਰੂਆਂ ਦਾ ਡੇ ਵਨ ਤੋਂ ਮੈਸੇਜ ਸੀਗਾ, ਉਹ ਇਹੀ ਸੀਗਾ ਵੀ ਚਾਰ ਦਰਵਾਜ਼ੇ ਆ, ਹਰ ਇਨਸਾਨ ਉੱਥੇ welcome ਆ। ਔਰ ਜੇ ਆਪਾਂ ਹੋਰ ਗੁਰੂ ਗ੍ਰੰਥ ਸਾਹਿਬ ਬਾਰੇ ਝਾਤੀ ਮਾਰੀਏ, ਜਿਸ ਦੇ ਅੱਗੇ ਹੀ ਨਮਸਕਾਰ ਕਰਦੇ ਹਾਂ, ਗੁਰੂ ਗ੍ਰੰਥ ਸਾਹਿਬ ਦੇ ਅੱਗੇ ਸਿਰ ਝੁਕਾਉਂਦੇ ਹਾਂ, ਉਹਦੇ ਵਿੱਚ ਵੀ ਜਿਹੜੀ ਬਾਣੀ ਆ ਉਹ ਵੀ ਵੱਖਰੇ ਵੱਖਰੇ ਧਰਮਾਂ ਦੇ ਭਗਤਾਂ ਦੀ ਬਾਣੀ ਆ।
ਠੀਕ ਹੈ ਜੀ।
ਸੋ ਇਸ ਕਰਕੇ ਮੈਨੂੰ ਲੱਗਦਾ ਵੀ ਇਹਦੇ ਬਾਰੇ ਤਾਂ ਕੋਈ ਕਿੰਤੂ ਪਰੰਤੂ ਹੋ ਹੀ ਨਹੀਂ ਸਕਦਾ। ਸਿੱਖ ਕਿਸੇ ਵੀ ਇੱਕ ਧਰਮ ਜਾਂ ਇੱਕ ਵਰਗ ਦੇ ਲੋਕਾਂ ਦੀ ਗੱਲ ਨਹੀਂ ਕੀਤੀ ਗਈ।
ਹੂੰ
ਇਹ ਇਹਦੇ ਵਿੱਚ ਇਨਸਾਨੀਅਤ ਨੂੰ ਮੁੱਖ ਰੱਖ ਕੇ ਹਰ ਧਰਮ ਨੂੰ ਹੀ ਇਹਦੇ ਵਿੱਚ ਮਤਲਬ ਕਿ ਲਿਆਂਦਾ ਗਿਆ ਜੀ।
ਇੱਕ ਕਾਹਲੋਂ ਸਾਹਿਬ, ਬੜੇ ਨਿਯਮ ਸਖਤ ਨੇ ਇਹਨਾਂ ਮੁਲਕਾਂ ਦੇ ਵਿੱਚ Blood Donation ਨੂੰ ਜਾਂ ਹੈਲਥ ਇਸ਼ੂਜ਼ ਦੀ ਜਦੋਂ ਗੱਲ ਆਉਂਦੀ ਤਾਂ ਬਹੁਤ ਸਟ੍ਰਿਕਟ ਰੂਲਸ ਹੁੰਦੇ ਨੇ।
ਹਾਂਜੀ,
ਸੋ ਇਹਨਾਂ ਸਾਰੀਆਂ ਗਾਈਡਲਾਈਨ ਨੂੰ ਪੂਰੇ ਕਰਦੇ ਹੋਏ ਜਿਹੜੀ ਡਰਾਈਵ ਹੁਣ ਤੱਕ ਚਲਾਈ ਗਈ ਹੈ, ਕਿਸ ਤਰ੍ਹਾਂ ਦੀ ਕਾਮਯਾਬ ਰਹੀ ਹੈ ਪਿਛਲੇ ਸਾਲਾਂ ਦੇ ਵਿੱਚ?
ਉਹਦਾ ਜੀ ਬਹੁਤ ਭਰਵਾਂ ਹੁੰਗਾਰਾ ਹੁੰਦਾ ਜੀ। ਨਵੰਬਰ ਦੇ ਵਿੱਚ ਅਸੀਂ ਕਰਦੇ ਹਾਂ, ਕਿਉਂਕਿ ਨਵੰਬਰ ਦੇ ਵਿੱਚ ਹੀ ਉਹਨਾਂ ਲੋਕਾਂ ਨੂੰ ਜ਼ਰੂਰ ਅਸੀਂ ਚਿਰ ਹੋਰ ਕੁਛ ਨਹੀਂ ਇਨਸਾਫ ਨਹੀਂ ਮਿਲਿਆ, ਪਰ ਉਹਨਾਂ ਨੂੰ ਐਟਲੀਸਟ ਇਹ ਹੈਗਾ ਵੀ ਸਾਡੀ ਨਾਲ ਕੋਈ ਹਮਦਰਦੀ ਰੱਖਦੇ ਆ ਲੋਕ, ਸਾਡੇ ਦੁੱਖ ਦੇ ਨਾਲ ਲੋਕ ਦੁੱਖ ਵਿੱਚ ਸ਼ਾਮਲ ਹੁੰਦੇ ਆ ਲੋਕ। ਸੋ ਉਹ ਜਿਹੜੀ ਮੁਹਿੰਮ ਹੈ ਜੀ, ਇਹਦੇ ਵਿੱਚ ਮੇਰਾ ਖਿਆਲ ਜਦੋਂ ਆਪਾਂ ਕੈ ਕਲੀਨਿਕਸ ਲਾਉਂਦੇ ਹਾਂ ਜੀ, ਕਲੀਨਿਕ ਹਮੇਸ਼ਾ ਓਵਰ ਕਰਾਊਡਡ ਜਾਂਦੀ ਹੈ ਜੀ, ਜਿਹਦੇ ਵਿੱਚ ਕਿ ਸ਼ਾਮ ਨੂੰ ਸਾਨੂੰ ਕਈ ਵਾਰੀ ਉੱਥੋਂ ਬੰਦੇ ਵਾਪਸ ਮੋੜਨੇ ਪੈਂਦੇ ਆ ਜੀ, ਕਿਉਂਕਿ ਜਿਹੜੇ ਕੈਨੇਡੀਅਨ ਬਲੱਡ ਸਰਵਿਸ ਦਾ ਇੱਕ ਟਾਈਮ ਹੈਗਾ, ਲੈ ਟਾਈਮ ਲਿਮਿਟ ਹੁੰਦਾ ਜੀ।
ਹੂੰ ਹੂੰ
ਸਵੇਰੇ ਜਿੱਦਾਂ ਨੌ ਵਜੇ ਸ਼ੁਰੂ ਹੁੰਦੀ ਆ, ਨੌ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਆ, ਔਰ ਤਿੰਨ ਵਜੇ ਤੱਕ ਵੀ ਉਹਨਾਂ ਕੋਲ ਇੰਨੇ ਬੰਦੇ ਚੱਲ ਜਾਂਦੇ ਆ ਵੀ ਜਿਹੜੇ ਕਿ ਮੇਰੇ ਖਿਆਲ ਚਾਰ ਵਜੇ ਪੰਜ ਵਜੇ ਤੱਕ ਉਹਨਾਂ ਨੂੰ ਉਹਨਾਂ ਬੰਦਿਆਂ ਨੂੰ ਡੋਨੇਸ਼ਨ ਤੋਂ ਬਾਅਦ ਉਹ ਫ੍ਰੀ ਹੁੰਦੇ ਆ ਜੀ।
ਸੋ ਇਹ ਇਹਦੇ ਲਈ ਇੱਕ ਤਾਂ ਪਹਿਲਾਂ ਰਜਿਸਟ੍ਰੇਸ਼ਨ ਕਰਨੀ ਪੈਂਦੀ ਹੈ ਜੀ, ਉਹ ਉਹਦਾ ਪ੍ਰੋਸੀਜਰ ਦੱਸੋ ਜੀ, ਕਿਵੇਂ ਹੁੰਦੀ ਹੈ ਰਜਿਸਟ੍ਰੇਸ਼ਨ ਉਹ?
ਹਾਂਜੀ, ਇਹਦੀ ਰਜਿਸਟ੍ਰੇਸ਼ਨ ਇਹੀ ਹੈ ਜੀ, ਉਹਦੇ ਵਿੱਚ ਉਹਨਾਂ ਦੀਆਂ ਜਿੱਦਾਂ ਜਿਹੜਾ ਇਹ ਪ੍ਰੋਗਰਾਮ ਹੋ ਰਿਹਾ ਜੀ, ਇਹ ਇਸ ਵੇਲੇ ਨਵੰਬਰ ਫਸਟ ਨੂੰ ਹੈ ਜੀ ਇੱਕ, ਅਤੇ ਨਵੰਬਰ ਫਿਫਟੀਨਥ ਨੂੰ, ਦੋਵੇਂ ਦਿਨ ਜਿਹੜੇ ਆ ਉਹ ਸੈਚਰਡੇ ਆ ਜੀ। ਅਤੇ ਇਹਦੇ ਵਿੱਚ ਜਿਹੜਾ ਟਾਈਮ ਹੈਗਾ ਸਵੇਰੇ ਨੌ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਆ, ਔਰ ਜਿਹੜੀ ਲੋਕੇਸ਼ਨ ਹੈਗੀ ਹੈ ਜਿੱਥੇ ਕਲੀਨਿਕਸ ਲੱਗ ਰਹੀਆਂ ਜੀ, ਉਹ ਹੈਗੀ ਹੈ ਰਾਇਲ ਹੋਟਲ calgary, ਅਠਾਈ B twenty eight twenty eight twenty third street north east.
ਹੂੰ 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 ਹੂੰ
ਇਹ ਬਾਹਰਲੋ ਦੇ ਉੱਤੇ ਹੈ ਜੀ ਆਪਣਾ। ਅਤੇ ਮੇਰਾ ਖਿਆਲ ਪਿਛਲੇ ਕਈ ਸਾਲਾਂ ਤੋਂ ਉੱਥੇ ਜਦੋਂ ਦਾ ਕੋਵਿਡ ਹੈਗਾ ਉਸੇ ਹੀ ਇਹ ਲੋਕੇਸ਼ਨ 'ਤੇ ਕਲੀਨਿਕ ਹਰ ਸਾਲ ਲੱਗਦੇ ਆ ਜੀ।
ਕਿੰਨੇ ਦਿਨ ਇਹ ਲੱਗਣਾ ਜੀ ਇਹ ਸਾਰਾ ਸਿਸਟਮ?
ਇਹ ਦੋ ਦਿਨ ਹੈ ਜੀ, ਇੱਕ ਨਵੰਬਰ ਫਸਟ ਨੂੰ ਦਿਨ ਸੈਚਰਡੇ ਹੈ ਜੀ, ਅਤੇ ਦੂਜਾ ਜਿਹੜਾ ਕਲੀਨਿਕ ਹੈਗੀ ਆ ਉਹ ਨਵੰਬਰ ਫਿਫਟੀਨਥ ਨੂੰ, ਉਹ ਵੀ ਸੈਚਰਡੇ ਹੈ ਜੀ।
ਅੱਛਾ ਜੀ। ਸੋ ਇਹ ਦਿਨ ਤੇ ਬੜੇ ਲਾਗੇ ਨੇ ਜੀ। ਸੋ ਇਹਨੇ ਰਜਿਸਟ੍ਰੇਸ਼ਨ ਜਿਹੜੀ ਹੈ ਜੀ ਕਰਨ ਲਈ ਪ੍ਰੋਸੀਜਰ ਕੀ ਹੈ ਤੇ ਕਿੰਨੇ ਦਿਨ ਕਿੰਨੇ ਦਿਨ ਪਹਿਲਾਂ?
ਰਜਿਸਟ੍ਰੇਸ਼ਨ ਹਾਂਜੀ, ਸਾਨੂੰ ਉਹ ਕਾਲ ਕਰ ਸਕਦੇ ਜਿਹੜੀ ਆਪਣਾ ਇੱਕ ਦੇ ਵਾਸਤੇ ਜਿੱਦਣ ਅਨਾਉਂਸਮੈਂਟ ਕੀਤੀ ਗਈ ਹੈ ਜੀ, ਜਿੱਦਾਂ ਕਿ ਹਰ ਸਾਲ ਨਵੰਬਰ ਦੇ ਵਿੱਚ ਆਪਾਂ ਕਰਦੇ ਆ, ਤਾਂ ਬਹੁਤ ਲੋਕ ਇਹੋ ਜਿਹੇ ਡੋਨਰ ਇੱਦਾਂ ਵਾ ਜਿਹੜੇ ਵੇਟ ਕਰਦੇ ਹੁੰਦੇ ਆ ਵੀ ਜਦੋਂ ਉਹਨਾਂ ਨੂੰ ਉਹ ਸਾਨੂੰ ਉਹਨਾਂ ਦੀਆਂ ਕਾਲਸ ਇੰਨੀਆਂ ਆਈਆਂ ਵੀ ਅਸੀਂ ਜਿਹੜੀ ਪਹਿਲੀ ਕਲੀਨਿਕ ਹੈਗੀ ਆ ਜਿਹਦੇ ਵਿੱਚ ਹੰਡਰਡ ਐਂਡ ਫਿਫਟੀ ਹੀ ਮਤਲਬ ਕਿ ਡੋਨਰਸ ਬੁੱਕ ਕਰਨੇ ਸੀਗੇ, ਉਹ ਬੁੱਕ ਹੋ ਗਿਆ ਜੀ। ਹੁਣ ਜਿਹੜੀ ਨੈਕਸਟ ਜਿਹੜੀ ਆਪਣੀ ਦੂਜੀ ਕਲੀਨਿਕ ਹੈਗੀ ਆ ਫਿਫਟੀਨਥ ਆਫ ਨਵੰਬਰ ਦੀ, ਉਹਦੇ ਵਿੱਚ ਆਪਾਂ ਉਹਦੀ ਬੁਕਿੰਗ ਕਰ ਰਹੇ ਹਾਂ। ਔਰ ਉਹਦੇ ਵਾਸਤੇ ਜੇ ਸਾਨੂੰ ਜਿਹੜਾ ਕੋਈ ਡੋਨਰ ਬੁੱਕ ਕਰਨਾ ਚਾਹੁੰਦੇ ਆ ਜੀ, ਉਹ ਸਾਨੂੰ ਕਾਲ ਕਰ ਸਕਦੇ ਆ। ਜਿੱਦਾਂ ਇਹਦੇ ਵਿੱਚ ਮੈਨੂੰ ਹੈ ਜੀ, ਮੈਂ ਹਾਂਜੀ
ਸਕਰੀਨ 'ਤੇ ਨੰਬਰ ਆ ਰਿਹਾ ਜੀ, ਉਹ ਚਲੋ ਸਾਡੇ ਅਸੀਂ ਦੇ ਦਿੰਦੇ ਹਾਂ ਅਤੇ ਉਸ ਇਨਫੋਰਮੇਸ਼ਨ ਉੱਥੋਂ ਲੈ ਕੇ ਅਤੇ ਉਹ ਕਾਲ ਕਰਕੇ ਬੁਕਿੰਗ ਜਿਹੜੀ ਹੈ ਜੀ।
ਉਹ ਕਾਲ ਕਰ ਸਕਦੇ ਤੇ ਉਹਨਾਂ ਨੂੰ ਬੁੱਕ ਕੀਤਾ ਜਾਂਦਾ ਹੈ।
ਕਾਹਲੋਂ ਸਾਹਿਬ, ਕਿੰਨਾ ਕੁ ਕਿੰਨੇ ਕੁ ਹਰ ਸਾਲ ਮਿਲ ਜਾਂਦੇ ਨੇ? calgary ਸ਼ਹਿਰ ਦੀ ਗੱਲ ਕਰੀਏ ਤਾਂ ਕਿੰਨੇ ਕੁ ਗਿਣਤੀ ਦੇ ਵਿੱਚ ਵੀ ਕਿੰਨੇ ਕੁ ਪਰਸਨ ਜਿਹੜੇ ਨੇ, ਸੱਜਣ ਜਿਹੜੇ ਨੇ ਦਾਨ ਕਰ ਜਾਂਦੇ ਨੇ?
ਹਾਂਜੀ, ਬਹੁਤ ਜਿੱਦਾਂ ਮਤਲਬ ਕਿ ਦੱਸਿਆ ਵੀ ਲੋਕੀ ਕਾਫੀ ਉਤਸ਼ਾਹਤ ਹੈ। ਹੁਣ ਮੈਂ ਦੇਖਿਆ ਕੁਛ ਬੰਦੇ ਸੀਗੇ ਜੀ, ਉਹਨਾਂ ਨੇ ਜਾਣਾ ਸੀਗਾ ਆਊਟ ਆਫ ਕੰਟਰੀ, ਅਤੇ ਉਹਨਾਂ ਦਾ ਸਾਨੂੰ ਕਾਲ ਆਈ ਸੀ ਵੀ ਅਸੀਂ ਚਾਹੁੰਦੇ ਹਾਂ ਵੀ ਜਾਣ ਤੋਂ ਪਹਿਲਾਂ ਦੇ ਜਾਈਏ, ਕਿਉਂਕਿ ਅਸੀਂ ਉਸ ਦਿਨ ਨੂੰ ਇੱਕ ਤਰੀਕ ਤੱਕ ਅਸੀਂ ਇੱਥੇ ਨਹੀਂ ਹੋਣਾ।
ਹੂੰ
ਔਰ ਉਹ ਕਾਫੀ ਲੋਕ ਹੈ ਜਿਹੜੇ ਜਾ ਕੇ ਫਿਰ ਕੈਨੇਡੀਅਨ ਬਲੱਡ ਸਰਵਿਸ ਦੇ ਮੇਨ ਆਫਿਸ ਦੇ ਵਿੱਚ ਜਾ ਕੇ ਉਹਨਾਂ ਨੇ ਆਪਣੀ ਅਪਾਇੰਟਮੈਂਟ ਬਣਾ ਕੇ ਉੱਥੇ ਉਹ ਬਲੱਡ ਦੇ ਕੇ ਆਏ।
ਹੂੰ
ਸੋ ਬਹੁਤ ਜ਼ਿਆਦਾ ਇੱਛਾ ਹੈ ਲੋਕਾਂ ਨੂੰ, ਔਰ ਇੱਕ ਵੱਡੀ ਗਿਣਤੀ ਦੇ ਵਿੱਚ ਮੇਰਾ ਖਿਆਲ ਉਹਨਾਂ ਦੇ ਉਸ ਜਿਹੜੇ ਕੈਂਪ ਹੈ ਜੀ, ਉਹ ਉਹ ਵਿੱਚ ਈਵਨ ਕੈਨੇਡੀਅਨ ਬਲੱਡ ਸਰਵਿਸ ਵਾਲੇ ਵੀ ਕਾਫੀ ਉਹ ਮਤਲਬ ਕਿ ਉਸ ਚੀਜ਼ ਨੂੰ ਉਹ ਕਹਿੰਦੇ ਵੀ ਇਹ ਸਾਡੇ ਇੱਕ ਪਰਿਵਾਰਕ ਇਹ ਹੈਗਾ ਵੀ ਇੰਨਾ ਜ਼ਿਆਦਾ ਮਾਹੌਲ ਚੰਗਾ ਹੁੰਦਾ ਵਾ ਔਰ ਇੰਨੇ ਜ਼ਿਆਦਾ ਲੋਕ ਆਉਂਦੇ ਆ ਜੀ।
ਹੂੰ ਸੋ ਇਹ ਇਹਦੇ ਵਿੱਚ ਇੱਕ ਤਾਂ ਹੈ ਜੀ ਕਿ ਸਾਨੂੰ ਇਸ ਸਾਲ ਨਵੰਬਰ ਪੰਦਰਾਂ ਵਾਲੇ, ਤੁਸੀਂ ਨਵੰਬਰ ਪਹਿਲੀ ਵਾਰ ਲਈ ਤੁਸੀਂ ਕਿਹਾ ਕਿ ਰਜਿਸਟ੍ਰੇਸ਼ਨ ਉਹਦੀ ਮੁਕੰਮਲ ਹੋ ਚੁੱਕੀ ਹੈ, ਪੰਦਰਾਂ ਵਾਲੇ ਲਈ ਸਾਨੂੰ ਅਜੇ ਵੀ ਲੋੜ ਹੈ ਜੀ।
ਅਤੇ ਹਾਂਜੀ
ਸੋ ਹੁਣ ਜਿਹੜੀਆਂ ਤਕਨੀਕੀ ਗੱਲਾਂ ਨੇ, ਚਲੋ ਉਹਨਾਂ ਦੀ ਜਦੋਂ ਰਜਿਸਟ੍ਰੇਸ਼ਨ ਕਰਨ ਤੁਸੀਂ ਕਰਾਓਗੇ, ਤੁਹਾਨੂੰ ਸ ਤੁਸੀਂ ਸਾਰੇ ਸਵਾਲ ਉੱਥੇ ਪੁੱਛੋਗੇ ਉਹਨਾਂ ਨੂੰ ਜਾਂ ਕਿਸੇ ਲਿੰਕ ਦਿਓਗੇ ਕੋਈ, ਮੋਟੀਆਂ ਮੋਟੀਆਂ ਅਸੀਂ ਦੱਸ ਦਈਏ ਵੀ ਆਹ ਸ਼ਰਤਾਂ ਸਾਡੀਆਂ ਪੂਰੀਆਂ ਹੋਣੀਆਂ ਚਾਹੀਦੀਆਂ।
ਹਾਂਜੀ ਵੀਰ ਜੀ, ਹਾਂਜੀ ਹਾਂਜੀ ਬਿਲਕੁਲ। ਹਾਂਜੀ ਕੁਲਦੀਪ ਜੀ, ਉਹਦੇ ਵਿੱਚ ਇੱਕ ਤਾਂ ਹੈਗਾ ਜੀ ਘੱਟ ਤੋਂ ਘੱਟ ਜਿਹੜੀ ਉਮਰ ਆ, ਮਿਨੀਮਮ ਏਜ ਜਿਹੜੀ ਆ ਉਹ ਸਤਾਰਾਂ ਸਾਲ, ਔਰ ਉਹ ਜਿਹੜਾ ਡੋਨਰ ਹੈਗਾ ਜੀ ਉਹਦਾ ਘੱਟ ਤੋਂ ਘੱਟ ਜਿਹੜਾ weight ਹੈ ਉਹ ਮਤਲਬ ਕਿ ਇੱਕ ਸੌ ਦਸ ਪਾਉਂਡ ਹੋਣਾ ਚਾਹੀਦਾ ਜੀ, ਪੰਜਾਹ ਕਿੱਲੋ, ਪੰਜਾਹ ਕਿੱਲੋ ਤੇ ਇੱਕ ਸੌ ਦਸ ਪਾਉਂਡ।
ਅੱਛਾ ਜੀ। ਹੂੰ ਹੂੰ ਹੂੰ
ਦੂਜਾ ਉਹਦੇ ਵਿੱਚ ਇਹ ਹੈ ਵੀ ਕਦੀ ਜ਼ਿੰਦਗੀ ਦੇ ਵਿੱਚ ਜਿੱਦਾਂ ਕਈ ਵਾਰੀ ਆਪਾਂ ਬਾਹਰੋਂ ਮਾਈਗ੍ਰੇਟ ਹੋ ਕੇ ਇੱਥੇ ਆਉਂਦੇ ਹਾਂ ਅਤੇ ਕੁਛ ਕੰਟਰੀਆਂ ਦੇ ਵਿੱਚ ਮਲੇਰੀਆ ਹੈਗਾ, ਜੇ ਮਤਲਬ ਕਿ ਮਲੇਰੀਆ ਕਿਸੇ ਨੂੰ ਕਦੀ ਵੀ ਜ਼ਿੰਦਗੀ 'ਚ ਹੋਇਆ ਤਾਂ ਉਹ ਪਰਮਾਨੈਂਟ ਡੈਫਰ ਹੈ ਜੀ।
ਹੂੰ ਹੂੰ ਉਹ ਨਹੀਂ ਦੇ ਸਕਦੇ।
ਉਹ ਉਹ ਮਤਲਬ ਕਿ ਉਹ ਬਲੱਡ ਨਹੀਂ ਦੇ ਸਕਦੇ ਕਦੀ ਵੀ।
ਹੂੰ
ਉਹ ਪਲਾਜ਼ਮਾ ਦੇ ਸਕਦੇ ਆ, ਪਰ ਪਲਾਜ਼ਮਾ ਦਾ ਜਿਹੜਾ ਪ੍ਰੋਸੈਸ ਹੈਗਾ ਜੀ ਉਹ ਜਿਹੜਾ ਮੇਨ ਆਫਿਸ ਹੈ, ਹੈੱਡ ਆਫਿਸ ਇਹਨਾਂ ਦਾ ਸਿਟੀ ਹਾਲ ਦੇ ਵਿੱਚ, ਆਪਣਾ ਡਾਊਨਟਾਊਨ ਦੇ ਵਿੱਚ, ਉੱਥੇ ਦੇ ਸਕਦੇ ਆ ਜੀ।
ਹੂੰ
ਸੋ ਇੱਕ ਹੈਗਾ ਜੀ ਨਾਈਨਟੀਨ ਏਟੀ ਸਿਕਸ ਤੋਂ ਲੈ ਕੇ ਨਾਈਨਟੀਨ ਨਾਈਨਟੀ ਟੂ ਤੱਕ, ਜਦੋਂ ਕਿ ਮੈਡ ਕਾਓ ਸੀਗੀ ਯੂਰਪ ਦੇ ਵਿੱਚ, ਉਹ ਜਿਹੜੇ ਯੂਰਪੀਅਨ ਈਸਟਰਨ ਯੂਰਪੀਅਨ ਕੰਟਰੀਜ਼ ਹੈਗੇ ਉਹਨਾਂ ਵਿੱਚ ਜੇ ਕੋਈ ਰਿਹਾ ਹੋਇਆ ਵਾ ਨੱਬੇ ਦਿਨ, ਥ੍ਰੀ ਡੇ ਥ੍ਰੀ ਮੰਥਸ, ਤੇ ਉਹ ਵੀ ਪਰਮਾਨੈਂਟ ਡੈਫਰ ਹੈਗੇ ਆ।
ਉੱਨੀ ਸੌ ਛਿਆਸੀ ਤੋਂ ਉੱਨੀ ਸੌ ਬਾਨਵੇਂ ਤੱਕ ਜਿਹੜੇ ਛੇ ਸਾਲ ਈਸਟ ਯੂਰਪ ਦੇ ਵਿੱਚ ਰਹੇ ਆ, ਨੱਬੇ ਦਿਨ ਜਿਹੜੇ ਉੱਥੇ ਰਹੇ ਆ ਹੋਣਗੇ ਮੈਕਸੀਮਮ।
ਹਾਂਜੀ ਹਾਂਜੀ, ਉੱਥੇ ਆ ਜਾਂ ਉੱਥੇ ਜਾ ਕੇ ਨੱਬੇ ਦਿਨ ਕੋਈ ਵੀ ਰਹਿ ਕੇ ਆਇਆ ਤੇ ਉਹ ਪਰਮਾਨੈਂਟ ਡੈਫਰ ਸੀਗੇ ਜੀ ਉਦੋਂ, ਕਿਉਂਕਿ ਉਦੋਂ ਮੈਡ ਕਾਓ ਸੀਗੇ।
ਹੂੰ ਉਹ ਨਹੀਂ ਦੇ ਸਕਦੇ।
ਹਾਂਜੀ, ਕਿਉਂਕਿ ਸੇਫਟੀ ਨੂੰ ਬਹੁਤ ਮੁੱਖ ਰੱਖਦੇ ਆ ਜੀ ਇਹਦੇ ਵਿੱਚ।
ਠੀਕ ਹੈ। ਹੂੰ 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 ਹੂੰ
ਦੂਜਾ ਉਹਦੇ ਵਿੱਚ ਇਹ ਹੈ ਵੀ ਜੇ ਕਿਸੇ ਨੂੰ ਜਿੱਦਾਂ ਆਪਣਾ ਕੋਈ ਪ੍ਰੈਗਨੈਂਟ ਲੇਡੀਜ਼ ਹੈ, ਉਹ ਵੀ ਨਹੀਂ ਬਲੱਡ ਦੇ ਸਕਦੀਆਂ, ਔਰ ਜਾਂ ਜੇ ਬ੍ਰੈਸਟ ਫੀਡਿੰਗ ਕਰ ਰਹੇ ਬੱਚਿਆਂ ਨੂੰ, ਉਹ ਵੀ ਉਨੇ ਚਿਰ ਵਾਸਤੇ ਉਹ ਟੈਂਪਰੇਰੀ ਬੈਨ ਹੈ ਜੀ।
ਉਹ ਵੀ ਨਹੀਂ ਦੇ ਸਕਦੇ।
ਇਹ ਕੁਛ ਪਰਮਾਨੈਂਟ ਸੀਗੇ, ਜਿੱਦਾਂ ਮਲੇਰੀਆ ਉਹ ਪਰਮਾਨੈਂਟ ਹੈ ਜੀ।
ਠੀਕ ਹੈ ਜੀ।
ਜਿਹੜੇ ਕੁਛ ਹੈਗੇ ਉਹ ਟੈਂਪਰੇਰੀ ਥੋੜ੍ਹੇ ਸਮੇਂ ਦੇ ਵਾਸਤੇ ਆ ਜੇ।
ਹੂੰ
ਔਰ ਜੇ ਤੁਸੀਂ ਆਪਣਾ ਫਲੂ ਸ਼ਾਟ ਲਵਾਉਂਦੇ ਆ ਅਤੇ ਸਾਨੂੰ ਫੋਰਟੀ ਏਟ ਆਵਰਸ ਦੇ ਵਾਸਤੇ ਵੇਟ ਕਰਨੀ ਪੈਂਦੀ ਹੈ ਜੀ।
ਹੂੰ
ਇਸ ਕਰਕੇ ਮਤਲਬ ਕਿ ਕੋਸ਼ਿਸ਼ ਕੀਤੀ ਜਾਵੇ ਤਾਂ ਕਿ ਦੋ ਦਿਨ ਪਹਿਲੋਂ ਫਲੂ ਸ਼ਾਟ ਲੱਗਾ ਹੋਵੇ, ਅਤੇ ਨਹੀਂ ਤਾਂ ਉੱਥੋਂ ਤੁਹਾਨੂੰ ਵਾਪਸ ਮੋੜ ਦਿੰਦੇ ਆ ਜੀ। ਬਾਕੀ ਉਹ ਤੋਂ ਇਲਾਵਾ ਵੀ ਉਹ ਸਾਰੇ ਉੱਥੇ ਕਾਫੀ ਹੋਰ ਵੀ ਟੈਸਟ ਕਰਦੇ ਆ ਜੀ, ਔਰ ਮੇਰਾ ਖਿਆਲ ਡੋਨਰ ਦੀ ਸੇਫਟੀ ਸਾਰਿਆਂ ਨਾਲੋਂ ਪਹਿਲੋਂ ਉਹ ਵਾਚ ਕਰਦੇ ਆ ਜੀ।
ਅੱਛਾ ਜੀ।
ਹਾਂਜੀ
ਸੋ ਇਹ ਇਹਦੇ ਵਿੱਚ ਇਹ ਵੀ ਹੈ ਕਿ ਇੱਕ ਤਾਂ ਚਲੋ ਉਹਨਾਂ ਨੇ ਜਿਹੜੀ ਗਾਈਡਲਾਈਨਸ ਦੇਣੀਆਂ ਸੀ ਉਹ ਤਾਂ ਫੋਲੋ ਕਰਾਂਗੇ ਵੀ, ਇੱਕ ਆਪਣਾ ਜਨਰਲ ਸਾਡਾ ਇੱਕ ਹੁੰਦਾ ਹੈ ਕਿ ਅਸੀਂ ਜੀ ਉਹ ਬੰਦਾ ਕਹਿੰਦਾ ਜੀ ਨਹੀਂ ਦੇਣਾ ਚਾਹੀਦਾ, ਕਮਜ਼ੋਰੀ ਆ ਜਾਂਦੀ, this and that, ladies ਨੂੰ ਬਿਲਕੁਲ ਨਹੀਂ ਦੇਣਾ ਚਾਹੀਦਾ। ਕਈ ਬੰਦੇ ਕਹਿੰਦੇ ਕਿ ਅਸੀਂ ਇੰਨੀ ਵਾਰੀ ਦਿੱਤਾ, ਹਰ ਸਾਲ ਦਿੰਦੇ ਆ, ਕਈ ਕਈ ਵਾਰੀ ਦਿੰਦੇ ਆ।
ਹਾਂਜੀ ਹਾਂਜੀ ਸਾਡੇ ਕੋਲ ਸਾਡੇ ਇੱਥੇ ਹੈਗੇ ਜਿਹੜੇ ਡੋਨਰ ਹੈ ਜੀ ਕਾਫੀ, ਜਿਨ੍ਹਾਂ ਨੇ ਚਾਲੀ ਤੋਂ ਪੰਜਾਹ ਵਾਰੀ ਤੱਕ ਵੀ ਬਲੱਡ ਦਿੱਤਾ ਵਾ, ਔਰ ਸਾਲ ਦੇ ਵਿੱਚ ਉਹ ਦੋ ਦੋ ਤਿੰਨ ਵਾਰੀ ਦੇ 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 ਲੈਂਦੇ ਆ ਜੀ ਬਲੱਡ। ਸੋ ਮੇਰਾ ਖਿਆਲ ਇਹ ਇੱਕ ਸਾਡੇ ਮਿੱਥ ਬਣਿਆ ਹੋਇਆ ਜੀ। ਕਈ ਵਾਰੀ ਸਾਡੇ ਉੱਦਾਂ ਹੀ ਮਿੱਥ ਬਣ ਜਾਂਦਾ ਵੀ ਨਹੀਂ ਵੀ ਖੂਨ ਦੇਣ ਦੇ ਨਾਲ, ਜਿੱਦਾਂ ਇੱਕ ਵਹਿਮ ਹੈ ਜਾਂ ਅਸੀਂ ਇੱਕ ਸਾਡੇ 'ਚ ਸ਼ੰਕਾ ਹੀ ਹੈਗੀ ਆ। ਪਰ ਉਹਦੇ ਵਾਸਤੇ ਬੈਸਟ ਤਾਂ ਮਤਲਬ ਕਿ ਇਹ ਵੀ ਹੈਗਾ ਵੀ ਦੇਖੋ, ਜਿਹੜੇ ਆਪਣਾ ਬਾਡੀ ਇੱਕ ਇਹੋ ਜਿਹੀ ਹੈ ਜਿਹਦੇ ਵਿੱਚ ਸਲੋਲੀ ਇਹ ਚੀਜ਼ਾਂ ਜਿਹੜੀਆਂ ਹੌਲੀ ਹੌਲੀ, ਈਵਨ ਸਕਿਨ ਸਾਡੀ ਹੈ ਜੀ, ਸਕਿਨ ਹੌਲੀ ਹੌਲੀ ਉੱਪਰੋਂ ਸਕਿਨ ਲਹਿੰਦੀ ਜਾਂਦੀ, ਥੱਲੇ ਆਉਂਦੀ।
ਹੂੰ ਹੂੰ
ਸੇਮ ਹੀ ਜਿਹੜੇ ਬਾਡੀ 'ਚ ਮਤਲਬ ਕਿ ਬਲੱਡ ਦੇ ਸੈੱਲਸ ਹੈਗੇ ਆ ਜੀ, ਇਹ ਨਾਲ ਨਾਲ ਇਹ ਖਤਮ ਹੋਈ ਜਾਂਦੇ ਆ, ਨਾਲ ਨਾਲ ਇਹ ਬਣਦੇ ਆ।
ਪੈਦਾ ਹੋਈ ਜਾਂਦੇ।
ਤਾਂ ਮੇਰਾ ਖਿਆਲ ਤਿੰਨ ਕੁ ਮਹੀਨਿਆਂ ਦੇ ਵਿੱਚ ਵੀ ਤੁਹਾਡਾ ਬਲੱਡ ਦਾ ਜਿਹੜਾ ਸਾਈਕਲ ਉਹ ਚੱਲ ਜਾਂਦਾ ਜੀ ਪੂਰਾ।
ਹੂੰ
ਪਰ ਉਹਦੇ ਵਾਸਤੇ ਜਿੱਦਾਂ ਜਦੋਂ ਆਪਾਂ ਬਲੱਡ ਦਿੰਦੇ ਆ ਜੀ, ਜਿੰਨਾ ਉਹ ਬਲੱਡ ਲੈਂਦੇ ਆ ਕੁਆਂਟੀਟੀ, ਉਹ ਵਿਦਇਨ ਸੈਵਨਟੀ ਟੂ ਆਵਰਸ ਤੁਹਾਡਾ ਜਿਹੜਾ ਫਲੂਇਡ ਲੈਵਲ ਆ ਉਹ ਬਰਾਬਰ ਹੋ ਜਾਂਦਾ ਵਾ।
ਅੱਛਾ ਜੀ।
ਹਾਂਜੀ, ਔਰ ਉਹਨਾਂ ਤੁਹਾਡੇ ਜਦੋਂ ਨਵੇਂ ਸੈੱਲ ਜਿਹੜੇ ਇੱਕਦਮ ਬਾਡੀ 'ਚ ਨਵੇਂ ਬਣਦੇ ਆ, ਉਹਨਾਂ ਤੁਹਾਨੂੰ ਐਨਰਜੀ ਵੀ ਮਿਲਦੀ ਆ। ਜਿੱਥੋਂ ਤੱਕ ਕਿ ਇਹ ਸਵਾਲ ਆ ਵੀ ਜਦੋਂ ਆਪਾਂ ਬਲੱਡ ਦਿੰਦੇ ਆ, ਜਿਹਨੂੰ ਮਤਲਬ ਕਿ ਜਦੋਂ ਬਲੱਡ ਦੀ ਹੈਲਪ ਹੁੰਦੀ ਆ ਉਹਦੇ ਵਾਸਤੇ ਗੁੱਡ ਆ, ਪਰ ਜਿਹੜਾ ਬਲੱਡ ਦਿੰਦਾ ਵਾ ਡੋਨਰ ਹੈਗਾ ਉਹਦੇ ਵਾਸਤੇ ਵੀ ਇਹ ਠੀਕ ਹੈ ਜੀ।
ਹੂੰ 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 ਹੂੰ
ਅਤੇ ਬਾਕੀ ਕੁਛ ਜਿਹੜੇ ਹੈਗੇ ਜੀ ਕਿ ਜੇ ਕਿਤੇ ਕਿਸੇ ਨੂੰ ਕੋਈ ਸਿਕਨੈਸ ਹੈਗੀ ਹੈ ਜਾਂ ਕਿੱਦਾਂ ਹੈਗੀ ਆ, ਉਹ ਜ਼ਰੂਰ ਚੀਜ਼ਾਂ ਕੁਛ ਵਾਚ ਕਰਨ ਵਾਲੀਆਂ ਵਾ। ਕਿਸੇ ਜਿੱਦਾਂ ਕਈਆਂ ਨੇ ਕਈ ਆਮ ਸਵਾਲ ਆਉਂਦਾ ਜੀ ਵੀ ਸਾਨੂੰ ਸ਼ੂਗਰ ਹੈ ਜੀ, ਡਾਇਬੈਟਿਕ ਆ, ਅਤੇ ਅਸੀਂ ਦੇ ਸਕ ਅਸੀਂ ਦੇ ਨਹੀਂ ਦੇ ਸਕਦੇ ਕਿ ਨਹੀਂ ਦੇ ਸਕਦੇ?
ਹੂੰ
ਉਹ ਦੇ ਸਕਦੇ ਆ ਜੀ, ਪਰ ਜੇ ਸਿਰਫ ਇਨਸੁਲਿਨ ਇਨਸੁਲਿਨ ਲੱਗਦੀ ਆ, ਇੰਜੈਕਸ਼ਨ ਲੱਗ ਰਿਹਾ ਉਹਨਾਂ ਨੂੰ, ਫਿਰ ਨਹੀਂ ਦੇ ਸਕਦੇ।
ਹੂੰ ਫੇਰ ਨਹੀਂ, ਠੀਕ
ਅਦਰਵਾਈਜ਼ ਜੇ ਉਹ ਕੋਈ ਮੈਡੀਸਨ ਲੈਂਦੇ ਉਹ ਦੇ ਸਕਦੇ ਆ ਜੀ।
ਠੀਕ ਹੈ ਜੀ।
ਸੋ ਇੱਦਾਂ ਹੋਰ ਵੀ ਕਾਫੀ, ਹਾਂਜੀ ਹਾਂਜੀ, ਤਕਨੀਕੀ ਜਿਹੜੀ ਉਹੋ ਜਿਹੀ ਗੱਲ ਹੈਗੀ ਆ, ਉਹ ਸਾਨੂੰ ਕਾਲ ਕਰ ਸਕਦੇ ਜੀ।
ਤਕਨੀਕੀ ਗੱਲਾਂ ਹੈਗੀਆਂ, ਚਲੋ ਦੱਸੋਗੇ ਤੁਸੀਂ ਸਾਰਾ ਕੁਛ।
ਉਹਨਾਂ ਨੂੰ ਉਹਦੇ ਬਾਰੇ ਜੇ ਕੋਈ ਸਾਨੂੰ ਨਹੀਂ ਉਸ ਬਾਰੇ ਇਲਮ ਹੈਗਾ ਤਾਂ ਅਸੀਂ ਉਹਨਾਂ ਨੂੰ ਇਨਫੋਰਮੇਸ਼ਨ ਉੱਥੋਂ ਲੈ ਕੇ ਦਿਆਂਗੇ ਜਾਂ ਉੱਥੋਂ ਦਾ ਕੰਟੈਕਟ ਦੇ ਸਕਦੇ ਆ ਜੀ।
ਕਾਹਲੋਂ ਸਾਹਿਬ, ਕੋਈ ਸਮਾਜਿਕ ਪੱਖ ਤੋਂ ਥੋੜ੍ਹੀ ਜਿਹੀ ਗੱਲ ਕਰ ਲਈਏ ਕਿ ਜਿਵੇਂ ਤੁਸੀਂ ਸ਼ੁਰੂ 'ਚ ਹੀ ਦੱਸਿਆ ਕਿ ਸਿੱਖ ਜਿਹੜੇ ਨੇ ਦਿਆਲਤਾ ਲਈ ਜਾਣੇ ਜਾਣੇ ਚਾਹੀਦੇ ਨੇ। ਅੱਜ ਦੁਨੀਆ ਦੇ ਵਿੱਚ ਜਿਵੇਂ ਇੱਕ ਸਿਰਜਿਆ ਜਿਹਾ ਗਿਆ ਮਾਹੌਲ ਕਿ ਇੱਕ ਪ੍ਰੋ ਰਾਈਟ ਜਾਂ ਤੇ ਐਂਟੀ ਇਮੀਗ੍ਰੈਂਟ ਜਾਂ ਕਿ ਹਾਂ ਭਾਈ ਇਹ ਥੋੜ੍ਹੇ ਜਿਹੜੇ ਸਾਡੇ ਵਰਗੀ ਦਿੱਖ ਵਾਲੇ ਬੰਦੇ ਇਹਨਾਂ ਥੋੜ੍ਹਾ ਹੋਰ ਕੇਅਰਫੁਲ ਰਹਿਣ ਦੀ ਲੋੜ ਹੈ। ਤੇ ਮੈਨੂੰ ਲੱਗਦਾ ਕਿ ਬਹੁਤ ਗੁੱਡ ਜੈਸਚਰ ਹੈ ਜੀ ਇਹ, ਤੇ ਸਾਨੂੰ ਮਤਲਬ ਬਹੁਤ ਧਿਆਨ ਦੇਣਾ ਚਾਹੀਦਾ ਇਹਦੇ ਤੇ। ਬੜਾ ਚੰਗਾ ਇੱਕ ਹੋਏਗਾ, ਪਤਾ ਲੱਗੇ ਕਿ ਆਹ ਵੀ ਕੰਮ ਕਰ ਰਹੇ ਨੇ।
ਦੇਖੋ ਜੀ, ਇਹਦੇ ਵਿੱਚ ਸਿੱਧੀ ਗੱਲ ਸਭ ਨੂੰ ਮੈਨੂੰ ਲੱਗਦਾ ਵੀ ਜ਼ਿੰਦਗੀ 'ਚ ਜੇ ਵੱਡਾ ਦਾਨ ਕਹੀਏ ਤੇ ਇਹ ਖੂਨਦਾਨ ਆ।
ਹੂੰ
ਔਰ ਖੂਨਦਾਨ ਦੇ ਵਿੱਚ ਕੁਲਦੀਪ ਜੀ ਸਭ ਤੋਂ ਵੱਡੀ ਜਿਹੜੀ ਪਿਆਰੀ ਗੱਲ ਹੈ ਜੀ ਉਹ ਇਹ ਹੈ ਵੀ ਆਪਾਂ ਇੱਕ ਮੋਮਬੱਤੀ ਨਾਲ ਦੂਜੀ ਮੋਮਬੱਤੀ ਜਗਾ ਦਿੰਦੇ ਹਾਂ
ਹੂੰ
ਤੇ ਮੋਮਬੱਤੀ ਪਹਿਲੀ ਵੀ ਜਗਦੀ ਆ।
ਬਿਲਕੁਲ।
ਔਰ ਇਹੀ ਇੱਕ ਮੈਸੇਜ ਹੈ ਵੀ ਜਿਹੜਾ ਉਸ ਸਮੇਂ ਸੜਕਾਂ ਦੇ ਉੱਤੇ ਬਲੱਡ ਡੋਲਿਆ ਗਿਆ ਸੀ, ਬੇਗੁਨਾਹ ਲੋਕਾਂ ਦਾ ਕਤਲੇਆਮ ਕੀਤਾ ਗਿਆ, ਉਹ ਸੜਕਾਂ 'ਤੇ ਖੂਨ ਡੋਲਿਆ ਗਿਆ।
ਹੂੰ ਹੂੰ
ਉਹ ਸੜਕਾਂ 'ਤੇ ਖੂਨ ਡੋਲਣ ਦੀ ਥਾਂ 'ਤੇ ਉਸ ਖੂਨ ਦੇ ਨਾਲ ਜ਼ਿੰਦਗੀਆਂ ਬਚਾਈਆਂ ਜਾ ਸਕਦੀਆਂ ਸੀ।
ਬਿਲਕੁਲ ਸਹੀ ਗੱਲ ਹੈ।
ਸੋ ਇਹ ਇੱਕ ਮੈਸੇਜ ਹੈ ਜੀ ਇਹਦੇ ਵਿੱਚ। ਔਰ ਅਸੀਂ ਇਹ ਕਹਿੰਦੇ ਵੀ ਦੁਨੀਆ ਵਿੱਚ ਕਿਤੇ ਵੀ, ਚਲੋ ਉਹ ਤਾਂ ਉਦੋਂ ਸਿੱਖ ਨਸਲਕੁਸ਼ੀ ਉੱਥੇ ਕੀ ਹੋਈ, ਉਹ ਤੋਂ ਇਲਾਵਾ ਕਿਤੇ ਵੀ ਦੁਨੀਆ ਵਿੱਚ ਫਿਊਚਰ ਦੇ ਵਿੱਚ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ।
ਹੂੰ
ਕੋਈ ਵੀ ਬੇਗੁਨਾਹ ਬੰਦਾ
ਹੂੰ ਹੂੰ
ਕਿਤੇ ਮਾਰਿਆ ਨਹੀਂ ਜਾਣਾ ਚਾਹੀਦਾ। ਸਗੋਂ ਸਾਨੂੰ ਪਰਮਾਤਮਾ ਨੇ ਇੱਕ ਤਾਕਤ ਦਿੱਤੀ ਆ ਵੀ ਅਸੀਂ ਕਿਸੇ ਨੂੰ ਜ਼ਿੰਦਗੀ ਦੇ ਸਕਦੇ ਹਾਂ। ਔਰ ਖੂਨ ਉਦੋਂ ਹੀ ਕਿਸੇ ਨੂੰ ਦਿੱਤਾ ਜਾਂਦਾ ਜਦੋਂ ਉਹ ਬਹੁਤ ਸੀਰੀਅਸ ਹਾਲਤ ਦੇ ਵਿੱਚ ਹੁੰਦਾ ਵਾ, ਉਹਦੀ ਮਤਲਬ ਕਿ ਉਸ ਵੇਲੇ ਐ ਉਹਦੇ ਵਾਸਤੇ ਐਮਰਜੈਂਸੀ ਹੁੰਦੀ ਆ, ਉਹਦਾ ਸਰਵਾਈਵਲ ਹੁੰਦਾ ਜਾਂ ਉਹਦੀ ਮੌਤ ਜਾਂ ਉਹਦੀ ਜ਼ਿੰਦਗੀ।
ਹੂੰ
ਸੋ ਕਿਸੇ ਨੂੰ ਜ਼ਿੰਦਗੀ ਦੇਣ ਦੀ ਹਿੰਮਤ ਜਿਹੜੀ ਪਰਮਾਤਮਾ ਨੇ ਦਿੱਤੀ ਆ, ਔਰ ਸ਼ਾਇਦ ਅਸੀਂ ਉਹਦੇ ਬਾਰੇ ਕਦੀ ਸੋਚਿਆ ਹੀ ਨਹੀਂ।
ਜੀ ਬਿਲਕੁਲ ਸਹੀ ਗੱਲ ਹੈ ਜੀ। ਔਰ ਅਸੀਂ ਫਿਰ ਜਾਣਕਾਰੀ ਦੇ ਦਿੰਦੇ ਹਾਂ ਕਿ ਇਹ ਪੂਰੇ ਕੈਨੇਡਾ ਦੇ ਵਿੱਚ ਹੀ ਚੱਲ ਰਿਹਾ ਜੀ, ਯੂ ਐਸ ਏ ਦੇ ਵਿੱਚ ਵੀ, ਹੋਰ ਥਾਵਾਂ 'ਤੇ, ਪਰ calgary ਸ਼ਹਿਰ ਦੀ ਅਸੀਂ ਐਗਜ਼ੈਕਟਲੀ ਗੱਲ ਕਰੀਏ ਤੇ ਰਾਇਲ ਹੋਟਲ calgary ਦੇ ਵਿੱਚ ਹੈ ਜੀ। ਇਹ ਪਹਿਲੀ ਨਵੰਬਰ ਨੂੰ ਤੇ ਪੰਦਰਾਂ ਨਵੰਬਰ ਨੂੰ ਐਸੇ ਸਾਲ ਇਹ ਖੂਨਦਾਨ ਦੇ ਜਿਹੜੇ ਡਰਾਈਵ ਜਿਹੜੀ ਚੱਲੇਗੀ ਜੀ, Blood donation Canadian blood services ਵਾਸਤੇ ਸਿੱਖ ਨੇਸ਼ਨ ਵੱਲੋਂ ਚਲਾਈ ਜਾਂਦੀ ਹੈ, ਇਤਿਹਾਸਿਕ ਬਣਦੀ ਜਾ ਰਹੀ ਹੈ ਇਹ ਡਰਾਈਵ। ਤੇ ਇਸ ਵਾਰੀ ਨਵੰਬਰ ਪਹਿਲੀ ਵਾਲੇ ਦੀ ਜਿਹੜੀ ਰਜਿਸਟ੍ਰੇਸ਼ਨ ਹੈ ਮੁਕੰਮਲ ਹੋ ਚੁੱਕੀ ਹੈ, ਅਗਲੀ ਦੀ ਰਜਿਸਟ੍ਰੇਸ਼ਨ ਖੁੱਲ੍ਹੀ ਹੈ। ਸਕਰੀਨ 'ਤੇ ਜਿਹੜੇ ਨੰਬਰ ਲਿਖੇ ਹੋਏ ਨੇ ਜੀ, ਤੁਸੀਂ ਇਹਨਾਂ ਵਿੱਚੋਂ ਕਿਸੇ 'ਤੇ ਸੰਪਰਕ ਕਰ ਲਓ ਤੇ ਆਪ ਜੀ ਨੂੰ ਜਿਹੜਾ ਜੀ ਉਹ ਪੂਰੀ ਪੂਰੀ ਜਾਣਕਾਰੀ ਦਿੱਤੀ ਜਾਵੇਗੀ ਕਿ ਕੌਣ ਕਿਵੇਂ ਕਰ ਸਕਦਾ ਹੈ ਜੀ।
ਹਾਂਜੀ ਹਾਂਜੀ, ਇਹਦੇ ਵਿੱਚ ਇਹੀ ਹੈ ਜੀ ਵੀ ਜੇ ਕਿਸੇ ਨੇ ਬੁੱਕ ਕਰਾਉਣਾ ਜੀ ਸਾਨੂੰ ਉਹ ਕਾਲ ਕਰ ਸਕਦੇ ਆ।
ਕੋਈ ਹੋਰ ਮੈਸੇਜ ਕੋਈ ਦੇਣਾ ਚਾਹੋ ਜੀ?
ਬਿਲ ਬਲਵਿੰਦਰ ਕਾਲੋਂ ਹੀ, ਮੈਂ ਹੀ ਹਾਂ ਜੀ Bill Kahlon, ਅਤੇ ਚਾਰ ਸੌ ਤਿੰਨ ਛੇ ਸੌ ਸਤਾਰਾਂ ਨੱਬੇ ਪੰਤਾਲੀ 'ਤੇ ਜੀ।
ਹੂੰ ਹੂੰ ਹੂੰ
ਹਰਚਰਨ ਸਿੰਘ ਪਰਹਾਰ, ਉਹਨਾਂ ਨੂੰ ਕਾਲ ਕਰ ਸਕਦੇ ਚਾਰ ਸੌ ਤਿੰਨ ਛੇ ਸੌ ਇਕਿਆਸੀ ਛਿਆਸੀ ਛਿਆਸੀ ਉਣਾਨਵੇਂ।
ਹੂੰ
ਮਨਜੀਤ ਸਿੰਘ ਸੂਰੀ ਚਾਰ ਸੌ ਤਿੰਨ ਛੇ ਸੌ ਪੰਜ ਛਿਆਹਠ ਸੌ ਚਾਰ। Tarsem Singh Parhar ਚਾਰ ਸੌ ਤਿੰਨ ਸੱਤ ਸੌ ਇੱਕ ਤੇਰ੍ਹਾਂ ਸੌ ਅੱਠ। ਮਨਜੀਤ ਸਿੰਘ ਪਿਆਸਾ ਜੀ ਚਾਰ ਸੌ ਤਿੰਨ ਤਿੰਨ ਸੌ ਨੱਬੇ ਪਚਵੰਜਾ ਪਚਾਸੀ। ਉਹ ਤੋਂ ਇਲਾਵਾ ਇੱਥੇ ਸਟੂਡੀਓ ਦੇ ਵਿੱਚ ਵੀ ਉਹ ਕਾਲ ਕਰਕੇ ਜੇ ਕਿਸੇ ਨੂੰ ਨੰਬਰ ਨਹੀਂ ਪਤਾ ਤਾਂ ਉਹ ਕਾਲ ਕਰ ਸਕਦੇ ਆ।
ਬਿਲਕੁਲ ਜੀ, ਬਿਲਕੁਲ ਕਰ ਸਕਦੇ।
ਔਰ ਇੱਕ ਇਹਦੇ ਵਿੱਚ ਥੋੜ੍ਹਾ ਜਿਹਾ ਹੋਰ ਹੈ ਜੀ, ਅਸੀਂ ਆਉਂਦੇ ਐਤਵਾਰ ਨੂੰ ਗਿਆਰਾਂ ਵਜੇ ਤੋਂ ਲੈ ਕੇ ਤਕਰੀਬਨ ਦੋ ਵਜੇ ਤੱਕ ਦਸ਼ਮੇਸ਼ ਕਲਚਰ ਗੁਰੂ ਘਰ ਦੇ ਵਿੱਚ ਅਸੀਂ ਉੱਥੇ ਟੇਬਲ ਲਾਵਾਂਗੇ ਅਤੇ ਜਿਹੜੇ ਸਾਡੇ ਡੋਨਰ ਜਾਂ ਵੀਰ ਇੰਟਰਸਟਡ ਹੈਗੇ ਆ ਅਤੇ ਉਹ ਆਪਣਾ ਨਾਂ ਦੇਣਾ ਚਾਹੁੰਦੇ ਆ, ਤਾਂ ਉੱਥੇ ਵੀ ਮਤਲਬ ਕਿ ਗੁਰੂ ਘਰ ਦੇ ਵਿੱਚ ਇਸ ਐਤਵਾਰ ਨੂੰ ਉੱਥੇ ਮਤਲਬ ਕਿ ਗਿਆਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ ਬਾਹਰ ਲੌਬੀ ਦੇ ਵਿੱਚ ਅਸੀਂ ਉੱਥੇ ਉਹਨਾਂ ਦੀ ਉਡੀਕ ਕਰਾਂਗੇ ਜੀ।
ਬਹੁਤ ਸ਼ੁਕਰੀਆ ਜੀ ਕਾਹਲੋਂ ਸਾਹਿਬ, ਤੁਸੀਂ ਆਏ ਔਰ ਵਡਮੁੱਲੀ ਜਾਣਕਾਰੀ ਦਿੱਤੀ ਹੈ। ਅਸੀਂ ਉਮੀਦ ਕਰਦੇ ਹਾਂ ਕਿ ਇਸ ਸੁਨੇਹੇ ਨੂੰ ਬਹੁਤ ਦੂਰ ਤੱਕ ਲਿਆ ਜਾਵੇਗਾ ਤੇ ਬਹੁਤ ਚੰਗਾ ਇੱਕ ਕੌਜ਼ ਹੈ ਤੇ ਉਹਦੇ ਵਿੱਚ ਸਾਰੇ ਹਿੱਸਾ ਪਾਉਣਗੇ। ਬਹੁਤ ਸ਼ੁਕਰੀਆ ਜੀ, ਧੰਨਵਾਦ ਜੀ।
ਕੁਲਦੀਪ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਅਤੇ ਤੁਸੀਂ ਸਾਡਾ ਜਿਹੜਾ ਮੈਸੇਜ ਹੈ ਜੀ ਸਾਰਿਆਂ ਤੱਕ ਪਹੁੰਚਾਇਆ। Thank you ਜੀ, Thank you ਜੀ।
ਬਹੁਤ ਸ਼ੁਕਰੀਆ ਜੀ।